ਤੁਸੀਂ ਆਪਣਾ ਟਰੈਕਟਰ ਤਿਆਰ ਕਰ ਲਓ, ਬਸ ਤੁਸੀਂ ਤਿਆਰ ਬਰ ਤਿਆਰ ਹੋ ਜਾਓ। ਇੱਕ ਘੰਟਾ ਦਿੱਤਾ ਬਾਈ ਹੋਰਾਂ ਨੂੰ, ਜਿਨ੍ਹਾਂ ਨੂੰ ਕਾਮਰੇਡ ਸੋਚ ਕਹਿ ਦਿੱਤਾ ਜਾਂਦਾ ਹੈ। ਦੀਪ ਸਿੱਧੂ ਨੇ ਬਾਈ ਇਹਨਾਂ ਦਾ ਬੁਖਾਰ ਕੱਢਿਆ ਸੀ ਦੋ ਸਾਲ ਪਹਿਲਾਂ। ਇਹ ਦੇਖੋ ਵੀ ਤੁਹਾਡਾ ਸਿੱਖੀ ਸਿਧਾਂਤ ਜ਼ਰੂਰੀ ਹੈ। ਇੱਕ ਘੰਟਾ ਦਿੱਤਾ, ਜੇ ਤਾਂ ਕੋਈ ਮੀਟਿੰਗ ਦਾ ਇਹਨਾਂ ਦਾ ਸਿੱਟਾ ਨਿਕਲਦਾ ਠੀਕ ਹੈ ਮਿੱਤਰਾ, ਨਹੀਂ ਤੇ ਫੌਜਾਂ ਅੱਗੇ ਨੂੰ ਜਾਣਗੀਆਂ ਬਾਈ, ਪਿੱਛੇ ਨੂੰ ਨਹੀਂ ਜਾਂਦੀਆਂ।
ਸਤਿ ਸ਼੍ਰੀ ਅਕਾਲ ਦੋਸਤੋ, ਸ਼ੰਭੂ ਬਾਰਡਰ ਤੇ ਹੁਣੇ-ਹੁਣੇ ਪਹੁੰਚੇ Nihang Singh, ਉਹਨਾਂ ਨੇ ਸਾਂਭਿਆ ਮੋਰਚਾ। ਸੋ ਦੱਸ ਦਈਏ ਕਿ ਅੱਜ ਤਿੰਨ ਦਿਨ ਅੱਜ ਤਿੰਨ ਦਿਨ ਹੋ ਚੁੱਕੇ ਨੇ ਕਿਸਾਨਾਂ ਨੂੰ ਆਪਣੀ ਮੰਗਾਂ ਨੂੰ ਲੈ ਕੇ ਧਰਨੇ ਤੇ ਬੈਠੇ ਹੋਏ, ਲੇਕਿਨ ਕੇਂਦਰ ਸਰਕਾਰ ਬਾਰ-ਬਾਰ ਮੀਟਿੰਗਾਂ ਕਰ ਰਹੀ ਹੈ ਅਤੇ ਟਾਈਮ ਵੇਸਟ ਕਰ ਰਹੀ ਹੈ ਤਾਂ ਕਿ ਆਉਣ ਵਾਲੇ ਸਤਾਰਾਂ ਦਿਨਾਂ ਤੱਕ ਚੋਣ ਜਾਬਤਾ ਲੱਗ ਜਾਣੀਆਂ ਨੇ, ਜਿਸ ਤੋਂ ਬਾਅਦ ਕੋਈ ਵੀ ਹੱਲ ਨਹੀਂ ਹੋ ਸਕਦਾ। ਉੱਥੇ ਹੀ ਸ਼ੰਭੂ ਬਾਰਡਰ ਤੇ Nihang Singh ਪਹੁੰਚੇ ਅਤੇ ਕਿਸਾਨ ਆਗੂਆਂ ਨੇ ਨਿਹੰਗ ਸਿੰਘਾਂ ਨੂੰ ਮੈਕ ਨਹੀਂ ਦਿੱਤਾ। ਉਸ ਦੇ ਦੌਰਾਨ ਹੀ ਉੱਥੇ ਮਾਹੌਲ ਭਖ ਗਿਆ ਅਤੇ ਨਿਹੰਗ ਸਿੰਘਾਂ ਨੇ ਕਿਹਾ ਕਿ ਇਦਾਂ ਟਾਈਮ ਪਾਸ ਕਰਨ ਨਾਲ ਕੁਝ ਨਹੀਂ ਹੋਣਾ। ਸਾਡੇ ਕਾਫੀ ਕਿਸਾਨ ਜ਼ਖਮੀ ਹੋ ਗਏ, ਫੱਟੜ ਹੋ ਗਏ ਨੇ, ਜੋ ਕਿ ਰਾਜਪੁਰੇ ਹਸਪੀਟਲ ਵਿੱਚ ਪਏ ਨੇ, ਪਰ ਤੁਸੀਂ ਇਦਾਂ ਹੀ ਮੀਟਿੰਗਾਂ ਕਰ ਕਰਕੇ ਟਾਈਮ ਵੇਸਟ ਕਰੀ ਜਾ ਰਹੇ ਹੋ। ਇਦਾਂ ਮੀਟਿੰਗ ਕਰਨ ਦੇ ਨਾਲ ਕੁਝ ਵੀ ਨਹੀਂ ਹੋਣਾ। ਉਧਰ ਕੇਂਦਰ ਸਰਕਾਰ ਤੁਹਾਡਾ ਟਾਈਮ ਵੇਸਟ ਕਰ ਰਹੀ ਹੈ, ਦਿਨ ਲੰਘਾ ਰਹੀ ਹੈ, ਕਿਉਂਕਿ ਸਤਾਰਾਂ ਦਿਨਾਂ ਬਾਅਦ ਚੋਣ ਜਾਬਤਾ ਲੱਗ ਜਾਣੀਆਂ ਨੇ, ਜਿਸ ਤੋਂ ਬਾਅਦ ਇਹ ਵੇਲਾ ਹੱਥ ਨਹੀਂ ਆਉਣਾ, ਤੁਹਾਨੂੰ ਮੁੜ ਆਪਣੇ ਘਰਾਂ ਵਿੱਚ ਪਰਤਣਾ ਪਵੇਗਾ। ਅੱਗੇ ਨਿਹੰਗ ਸਿੰਘਾਂ ਨੇ ਕਿਹਾ ਕਿ ਅਸੀਂ ਅੱਗੇ ਜਾਵਾਂਗੇ, ਅਸੀਂ ਪੰਜ ਪਿਆਰੇ ਗੁਰੂ ਗੋਬਿੰਦ ਸਿੰਘ ਦਾ ਥਾਪੜਾ ਲੈ ਕੇ ਅਸੀਂ ਦੇਖਾਂਗੇ ਕੌਣ ਰੋਕਦਾ ਸਾਨੂੰ ਬਾਰਡਰ ਕ੍ਰੋਸ ਕਰਨ ਤੋਂ, ਅਸੀਂ ਤੋੜਾਂਗੇ। ਅਤੇ ਨੌਜਵਾਨਾਂ ਨੂੰ ਕਿਹਾ ਕਿ ਤੁਸੀਂ ਟਰੈਕਟਰ ਸਟਾਰਟ ਕਰ ਲਵੋ। ਉੱਥੇ ਹੀ ਨੌਜਵਾਨ ਜੋਸ਼ ਦੇ ਵਿੱਚ ਆ ਗਏ ਅਤੇ ਕਿਸਾਨ ਆਗੂਆਂ ਦੇ ਨਾਲ ਲੜਨ ਲੱਗ ਪਏ ਕਿ ਤੁਸੀਂ ਤਿੰਨ ਦਿਨ ਹੋ ਗਏ ਸਾਨੂੰ ਇੱਥੇ ਬਿਠਾ ਕੇ ਰੱਖਿਆ ਹੋਇਆ ਤੇ ਮੀਟਿੰਗਾਂ ਤੇ ਮੀਟਿੰਗਾਂ ਕਰੀ ਜਾ ਰਹੇ ਹੋ, ਪਰ ਕੋਈ ਵੀ ਹੱਲ ਨਹੀਂ ਹੋ ਰਿਹਾ। ਉਧਰ ਹਰਿਆਣਾ ਸਰਕਾਰ, ਹਰਿਆਣਾ ਪ੍ਰਸ਼ਾਸਨ ਸਾਡੇ ਉੱਤੇ ਅਥਰੂ ਗੈਸ ਦੇ ਗੋਲੇ ਛੱਡ ਰਿਹਾ ਹੈ, ਜਿਸ ਦੇ ਕਾਰਨ ਇੱਕ ਨੌਜਵਾਨ ਦੀ ਅੱਖ ਵੀ ਚਲੀ ਗਈ, ਜੋ ਕਿ ਰਾਜਪੁਰੇ ਤਹਿਸੀਲ ਦਾ ਰਹਿਣ ਵਾਲਾ ਸੀ। ਸੋ ਬਾਕੀ ਆਓ ਲੈ ਚੱਲਦੇ ਹਾਂ ਤੁਹਾਨੂੰ ਉਹਨਾਂ ਨਿਹੰਗਾਂ ਦੀ ਇਸ ਵੀਡੀਓ ਵੱਲ। ਕੀ ਕਿਹਾ ਨਿਹੰਗ ਸਿੰਘਾਂ ਨੇ, ਕੀ ਗੱਲਬਾਤ ਹੋਈ, ਵੀਡੀਓ ਦੇਖਣ ਤੋਂ ਬਾਅਦ ਆਪਣੇ ਵਿਚਾਰ ਜ਼ਰੂਰ ਦੱਸਿਓ ਕਿ Nihang Singh ਸਹੀ ਨੇ ਜਾਂ ਫਿਰ ਕਿਸਾਨ ਆਗੂ ਜੋ ਕਿ ਮੀਟਿੰਗਾਂ ਤੇ ਮੀਟਿੰਗਾਂ ਕਰੀ ਜਾ ਰਹੇ ਨੇ, ਪਰ ਇਸ ਗੱਲ ਦਾ ਕੋਈ ਵੀ ਹੱਲ ਨਹੀਂ ਕੱਢ ਰਹੇ। ਮਿਲਦੇ ਹਾਂ ਇੱਕ ਹੋਰ ਨਵੀਂ ਖਬਰ ਦੇ ਨਾਲ, ਉਦੋਂ ਤੱਕ ਦੇ ਲਈ ਧੰਨਵਾਦ।
ਜਿਨ੍ਹਾਂ ਨੂੰ ਕਾਮਰੇਡ ਸੋਚ ਕਹਿ ਦਿੱਤਾ ਜਾਂਦਾ ਹੈ। ਦੀਪ ਸਿੱਧੂ ਨੇ ਬਾਈ ਇਹਨਾਂ ਦਾ ਬੁਖਾਰ ਕੱਢਿਆ ਸੀ ਦੋ ਸਾਲ ਪਹਿਲਾਂ। ਉਹਨੇ ਚੰਗੀਆਂ ਚੰਗੀਆਂ ਗੱਲਾਂ ਦੱਸ ਕੇ ਦੱਸਿਆ ਸੀ ਬਾਈ ਇਹ ਦੇਖੋ ਵੀ ਤੁਹਾਡਾ ਸਿੱਖੀ ਸਿਧਾਂਤ ਜ਼ਰੂਰੀ ਹੈ, ਤੁਸੀਂ ਗੁਰੂ ਗੋਬਿੰਦ ਸਿੰਘ ਦੇ ਪੁੱਤ ਹੈ, ਮਾਤਾ ਸਾਹਿਬ ਕੌਰ ਦੇ ਪੁੱਤ ਹੈ, ਤੁਸੀਂ ਅਨੰਦਪੁਰ ਦੇ ਵਾਸੀ ਹੈ, ਕਿਉਂ ਨਹੀਂ ਮੁੜਦੇ ਘਰ ਨੂੰ? ਇਸ ਕਰਕੇ ਸਾਰੇ ਦਸਤਾਰਾਂ ਬੰਨੋ ਕਿ ਉਹਨਾਂ ਨੂੰ ਪਤਾ ਲੱਗ ਜੇ ਸਰਦਾਰਾਂ ਦੇ ਪੁੱਤ ਆ ਰਹੇ ਨੇ ਤੇ ਬਾਈ ਅੱਗੇ ਜਾਵਾਂਗੇ।
ਇਹ ਸਾਰਾ ਨਾਂ ਨਹੀਂ ਲਿਆ ਹੁਣ ਤੱਕ ਇਹਨਾਂ ਨੇ।
ਦੇਖ ਲਓ ਬਾਈ ਜੀ, ਨਾਮ ਹੀ ਨਹੀਂ ਲਿਆ।
ਇਹ ਨਹੀਂ ਲੈਂਦੇ ਜੀ, ਇਹ ਨਹੀਂ ਲੈਂਦੇ ਦੀਪ ਬਾਈ ਦਾ ਨਾਂ।
ਉਹਦੀ ਕਮੀ ਪੂਰੀ ਹੋ ਜਾਏਗੀ ਬਾਈ।
ਭਾਜੀ, ਉਹਦਾ ਨਾਂ ਕਿੱਦਾਂ ਲੈਣ? ਉਹਦਾ ਨਾਂ ਕਿੱਦਾਂ ਲੈਣ?
ਇੱਕ ਮਿੰਟ, ਇੱਕ ਮਿੰਟ, ਕਿਸੇ ਨੂੰ ਪਤਾ ਹੀ ਨਹੀਂ ਹੈ ਯਾਰ। ਇੱਕ ਮਿੰਟ ਜੀ, ਆ ਮੇਰੀ ਮੈਂ ਮੈਂ ਗਰਦਨ ਕਟਾਉਂਗਾ ਆਪਣੇ ਸਾਹਮਣੇ ਜੀ। ਗੱਲਬਾਤ ਨਹੀਂ ਆਪਣੀ ਹੋਣੀ ਜੀ, ਦਸ ਬਾਰਾਂ ਦਿਨ ਰਹਿ ਗਏ ਸਰਕਾਰ ਦੇ ਚੋਣ ਜਾਬਤਾ ਲੱਗਣ ਵਾਲਾ ਜੀ। ਇਹ
ਬੋਲੋ ਜੀ ਗੱਲ।
ਹਾਂ, ਉਹਨਾਂ ਦਾ ਰੇਟ ਤੇ ਹੋ ਰਿਹਾ ਵਾ, ਉਹਨਾਂ ਦਾ ਰੇਟ ਤੇ ਹੋ ਗਿਆ, ਉਹਨਾਂ ਨੂੰ
ਸਾਰਾ ਫੁੱਦੂ ਬਣਾ ਰਿਹਾ ਜੀ, ਇਹ ਇਹ ਫੁੱਦੂ ਬਣਾ ਰਿਹਾ ਸਾਡਾ ਇਹ।
ਉਹ ਦਸ ਬਾਰਾਂ ਦਿਨ ਰਹਿ ਗਏ ਨੇ, ਚੋਣ ਜਾਬਤਾ ਲੱਗ ਜਾਣਾ ਹੈ।
ਤੁਹਾਨੂੰ ਖੱਜਲ ਕਰ ਦੇਣਾ।
ਇਸ ਕਰਕੇ ਪੈਂਡਿੰਗ ਪਾਇਆ ਜਾ ਰਿਹਾ ਟਾਈਮ। ਤੁਸੀਂ ਭਾਈ ਜੀ ਨੌਜਵਾਨ ਆਪ ਸੰਭੋ ਯਾਰ, ਕੀ ਦਿੱਕਤ ਹੈ? ਤੁਸੀਂ ਨੌਜਵਾਨ ਤੁਸੀਂ ਬਿਲਕੁਲ ਮੋਰਚਾ ਵੀ ਔਰ ਸਟੇਜ ਵੀ ਉੱਥੇ ਜਾ ਕੇ ਨੌਜਵਾਨਾਂ ਨੇ ਸੰਭਾਲਣੀ ਹੈ, ਠੀਕ ਹੈ ਨਾ ਭਾਈ?
ਸਾਰੇ ਨਾਲ ਆ ਜੀ, ਨਾਲ ਆ ਸਾਰੇ। ਨਹੀਂ ਦਿੰਦੇ ਇਹ।
ਜੇ ਤੁਹਾਨੂੰ ਯਾਰ ਮਨਜ਼ੂਰ ਹੈ, ਸੰਗਤ ਹੁੰਦੀ ਹੈ ਮੇਨ ਤਾਂ, ਜੇ ਤੁਹਾਨੂੰ ਦੀਪ ਸਿੱਧੂ ਤੋਂ ਪ੍ਰੋਬਲਮ ਨਹੀਂ,
ਉਹ ਲਕੀਰ ਮਾਰ ਕੇ ਤੋਰੋ ਇਹਨਾਂ ਨੂੰ। ਕਹ ਜੇ ਤਾਂ ਅੱਗੇ ਜਾਣਾ ਨਾ, ਜੇ ਜਾਣਾ, ਜੇ ਦਿੱਲੀ ਹਵਾ ਮਹਿਲ ਦੇ ਨਜ਼ਾਰੇ ਕਹਾਂ ਜਾ ਕੇ ਬਣਾ ਲੈਣ, ਸੰਸਦ ਘੇਰਨੀ ਆ, ਗਾ ਕੇ ਵਧੀਆ ਖੁੱਲੀ ਜਗ੍ਹਾ ਬਹਿਣਾ, ਤਾਂ ਲਕੀਰ ਮਾਰੋ ਖੰਡੇ ਦੇ ਨਾਲ।
ਕੋਈ ਫਰਕ ਨਹੀਂ, ਕੁਝ ਨਹੀਂ ਪੈਂਦਾ, ਆਪਣੇ ਕੋਲੇ ਬਹੁਤ ਕੁਝ ਹੈ।
ਇਹਨਾਂ ਨੂੰ ਕਹੋ ਵੀ ਜਿਹਨਾਂ ਜਾਣਾ ਹੋਵੇ ਆਪਣੀ ਸੌਂਕ ਚੱਕੋ ਪੰਜਾਬੀ ਮਾਂ ਬੋਲੀ ਦੀ, ਖੇਡਾਂ ਦੀ, ਆਪਣੇ ਸਿਸਟਮ ਦੀ, ਸਾਰੇ ਪੰਜਾਬ ਦੀ, ਠੀਕ ਆ? ਉਹਦੇ ਬਾਅਦ ਅੱਗੇ ਵਧੀਏ, ਸਾਨੂੰ ਕੋਈ ਰੋਕ ਨਹੀਂ ਸਕਦਾ।
ਭਾਈ ਤੁਸੀਂ ਤੁਸੀਂ ਕਿਸਾਨ ਆ, ਤੁਸੀਂ ਕਿਸਾਨ ਆ, ਤੁਸੀਂ ਪੰਥਕ ਵੀ ਆ ਯਾਰ, ਇਹ ਨਾ ਭੁੱਲੀਏ ਆਪਾਂ।
ਇਹਨਾਂ ਨੂੰ ਆਪਦਾ ਥਾਂ, ਆਪਦਾ ਸਥਾਨ ਚਾਹੀਦਾ, ਨਾਲ ਚੱਲੋ। ਇਹਨਾਂ ਨੂੰ ਆਪਦੇ ਹੱਕ ਚਾਹੀਦਾ, ਨਾਲ ਚੱਲੋ।
ਇੱਥੇ ਹੀ ਬਿਠਾਣਾ ਸੀ, ਸਿਰਫ ਇੱਥੇ ਹੀ ਬਿਠਾਣਾ ਸੀ।
ਗੁਰੂ ਸਾਹਿਬ ਕਿਰਪਾ ਕਰਨ, ਚੜ੍ਹਦੀ ਕਲਾ ਹੋਏਗੀ ਬਾਈ। ਖੜੇ ਆ। ਇਹ ਤੁਸੀਂ ਹੁਣ ਆਪਣੇ ਤੁਸੀਂ ਆਪਣਾ ਟਰੈਕਟਰ ਤਿਆਰ ਕਰ ਲਓ ਬਸ, ਠੀਕ ਹੈ ਨਾ? ਤੁਸੀਂ ਤਿਆਰ ਬਰ ਤਿਆਰ ਹੋ ਜਾਓ। ਇੱਕ ਘੰਟਾ, ਇੱਕ ਘੰਟਾ ਦਿੱਤਾ ਬਾਈ ਹੋਰਾਂ ਨੂੰ, ਉਹ ਇੱਕ ਘੰਟਾ ਦਿੱਤਾ। ਜੇ ਤੇ ਕੋਈ ਮੀਟਿੰਗ ਦਾ ਇਹਨਾਂ ਦਾ ਸਿੱਟਾ ਨਿਕਲਦਾ, ਠੀਕ ਹੈ ਮਿੱਤਰਾ, ਨਹੀਂ ਤੇ ਫੌਜਾਂ ਅੱਗੇ ਨੂੰ ਜਾਣਗੀਆਂ ਬਾਈ, ਪਿੱਛੇ ਨੂੰ ਨਹੀਂ ਜਾਂਦੀਆਂ।
ਹੁਣ ਨਹੀਂ ਮੁੜਦੇ।
ਤੁਸੀਂ ਅੱਗੇ ਚੱਲੋ, ਤੁਹਾਡੇ ਲੀਡਰ ਆਪੇ ਹੀ ਆ ਜਾਣਗੇ, ਪਰਵਾਹ ਨਾ ਕਰਿਓ। ਇਹ ਤਾਂ ਡੱਲੇਵਾਲ ਸਾਹਿਬ ਕਹਿ ਲੋ, ਰਾਜੇਵਾਲ ਸਾਹਿਬ, ਜਿਹੜੇ ਵੀ ਨੇ ਬਾਈ, ਸਾਰਿਆਂ ਨੇ ਪਹਿਲਾਂ ਹੀ ਪਹੁੰਚੇ ਹੋਣਾ ਉੱਥੇ। ਉਹਨਾਂ ਦੀ ਨਾ ਪਰਵਾਹ ਕਰਨਾ ਕਿ ਲੀਡਰਾਂ ਤੋਂ ਪੁੱਛੀਏ ਨਾ ਭਰਾਵਾ, ਆਪਣੇ ਆਪ ਤੋਂ ਪੁੱਛ।
ਉਹਨਾਂ ਨੇ ਜਾ ਕੇ ਸਟੇਜ।